ਆ ਵਾਈਟ ਡੌਗ ਦੀ ਆਪਾਂ ਜਾਣਕਾਰੀ ਲੈਣੀ ਥੋੜੀ ਜੀ।
ਹਾਂਜੀ।
ਕਿੰਨੀ ਏਜ ਹੈ ਇਹਦੀ?
ਇਹ ਭਾਜੀ ਹੋ ਗਿਆ 2.5 ਸਾਲ ਦਾ।
ਮੇਲ ਫੀਮੇਲ?
ਇਹ ਮੇਲ ਆ ਭਾਜੀ ਇਹ।
ਮੇਲ ਆ।
ਹਾਂਜੀ।
ਤੇ ਇਹਦੇ ਬਾਰੇ ਦੱਸੋ ਤੁਸੀਂ, ਇਹ ਕਿੱਧਰ ਦੀ ਬਰੀਡ ਹੈ, ਇੰਡੀਅਨ ਹੈ ਜਾਂ ਬਾਹਰ ਦੀ ਹੈ?
ਇਹ ਭਾਜੀ ਇਹ ਬਰੀਡ ਸਾਰੀ ਬਾਹਰ ਦੀ ਨੇ ਇਹ।
ਅੱਛਾ ਜੀ।
ਠੀਕ ਹੈ ਜੀ, ਇਹ ਥਾਈਲੈਂਡ ਇੰਪੋਰਟ ਆ ਜੀ।
ਓਕੇ।
ਉਹ ਹੁਣ ਕਰਵਾਇਆ 2 ਮਹੀਨੇ ਪਹਿਲਾਂ, ਇਹ ਪਹਿਲਾਂ ਕਰਾਇਆ ਹੋਇਆ।
ਅੱਛਾ, ਇਹ ਪਹਿਲਾਂ ਦਾ ਕਰਵਾਇਆ ਹੋਇਆ।
ਇਹ ਪਹਿਲਾਂ ਦਾ ਕਰਵਾਇਆ ਹੋਇਆ ਜੀ। ਇਹ ਮੈਨੂੰ ਹੋ ਗਏ ਭਾਜੀ 2 ਮਹੀਨੇ ਦੇ ਕੋਲ ਆਏ ਮੇਰੇ ਕੋਲ।
ਠੀਕ ਹੈ। 2 ਮਹੀਨੇ ਹੋ ਗਏ।
ਹਾਂਜੀ।
ਕਿੱਦਾਂ ਦਾ ਸੁਭਾਅ ਇਹਦਾ?
ਸੁਭਾਅ ਬੜਾ ਵਧੀਆ ਭਾਜੀ।
ਫਰੈਂਡਲੀ ਆ ਪੂਰਾ?
ਹਾਂਜੀ, ਪਹਿਲਾਂ ਤਾਂ ਡਰ ਗਿਆ ਸੀ ਇੱਧਰਲਾ ਮਾਹੌਲ ਦੇਖ ਕੇ ਨਾ, ਡੰਗਰ ਗਾਵਾਂ ਦੇਖ ਕੇ, ਤੇ ਹੁਣ ਓਕੇ ਆ।
ਅੱਛਾ। ਠੀਕ ਹੈ। ਕੀ ਨਾਂ ਇਹਦਾ?
ਇਹ ਗੈਂਗਸਟਰ ਆ ਜੀ।
ਗੈਂਗਸਟਰ।
ਹਾਂ ਹਾਂ।
ਗੈਂਗਸਟਰ ਦਾ ਕੰਮ ਕਰਦਾ ਇਹ ਹੈ। ਬੜਾ ਕੱਬਾ ਨਾਂ ਰੱਖਿਆ ਤੁਸੀਂ ਨੇ। ਹਾਂਜੀ, ਸਵਾਗਤ ਹੈ ਆਪਣੇ RTV channel Neelowal ਦੇ ਉੱਤੇ ਤੁਹਾਡਾ। ਅੱਜ ਜਿਹੜਾ ਡੌਗ ਸ਼ੋ ਹੋ ਰਿਹਾ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ, ਇੱਥੇ ਅੱਜ ਆਪਣੇ ਨਾਲ ਨੇ ਰਾਜੂ ਭਲਵਾਨ ਜੀ, ਹਨਾ, ਜਰਗੜੀ ਵਾਲੇ। ਇਹਨਾਂ ਕੋਲ ਤੁਹਾਨੂੰ ਪਤਾ ਹੈ ਬਹੁਤ ਵਾਰੀ ਇਹਨਾਂ ਦੇ ਡੌਗ ਸ਼ੋਅ ਦੇ ਵਿੱਚ ਡੌਗ ਵਿਨਰ ਹੁੰਦੇ ਆ husky ਦੇ, ਹਨਾ। ਅੱਜ ਇੱਕ ਥੋੜੀ ਸਪੈਸ਼ਲ ਬਰੀਡ ਲੈ ਕੇ ਆਏ ਨੇ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਆਪਾਂ ਲੈਂਦੇ ਹਾਂ ਭਲਵਾਨ ਜੀ ਤੋਂ। ਭਲਵਾਨ ਜੀ, ਕੀ ਹਾਲ ਚਾਲ ਹੈ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕਿਵੇਂ ਚੱਲ ਰਿਹਾ ਕੰਮ ਕਾਰ?
ਹਾਂਜੀ, ਠੀਕ ਠਾਕ। ਤੁਸੀਂ ਕੰਮ ਵਧੀਆ ਜੀ, ਠੀਕ ਆ ਜੀ।
ਤੇ ਅੱਜ ਮੈਂ ਤੁਹਾਡੇ ਕੋਲੇ ਵੱਖਰੀ ਜਿਹੀ ਬਰੀਡ ਦੇਖੀ ਹੈ ਇਹ husky ਦੀ।
ਹਾਂਜੀ। ਹਾਂਜੀ।
ਪਹਿਲਾਂ ਤੁਹਾਡੇ ਕੋਲੇ ਦੂਜੇ ਡੌਗ ਹੁੰਦੇ ਸੀ ਸਟੈਂਡਰਡ ਕੋਟ, ਹਨਾ, ਇਹ ਨਵੇਂ ਲੈ ਕੇ ਆਏ ਆਪਾਂ?
ਹਾਂਜੀ। ਨਹੀਂ ਭਾਜੀ, ਪਹਿਲਾਂ ਹੁੰਦਾ ਸੀ ਆਪਣੇ ਕੋਲ ਸਟੈਂਡਰਡ ਕੋਡ ਏ, ਤੇ ਮਾਰਕੀਟ ਦੇ ਹਿਸਾਬ ਨਾਲ ਨਾ ਫਿਰ ਚੱਲਣਾ ਪੈਂਦਾ, ਲੋਕ ਜ਼ਿਆਦਾ ਵੁਲੀ ਕੋਟ ਦੀ ਡਿਮਾਂਡ ਕਰਦੇ ਸੀ।
ਓਕੇ। ਅੱਛਾ, ਬੋਲੀ ਕੋਟ ਦਾ ਕਰੇਜ ਵੱਧ ਗਿਆ।
ਹਾਂ, ਹਾਂਜੀ।
ਠੀਕ ਹੈ।
ਫਿਰ ਇਹ ਦੋਨੋਂ ਡੌਗ ਭਾਜੀ ਆਪਾਂ ਇੰਪੋਰਟ ਕਰਾਏ ਹੋਏ ਨੇ ਉਹ।
ਆਪਾਂ ਥੋੜਾ ਜਿਹਾ ਆ ਵਾਈਟ ਬਾਰੇ ਆਜੋ ਜਾਣਕਾਰੀ ਲਈਏ ਥੋੜੀ ਜਿਹੀ, ਇਹਦੇ ਬਾਰੇ ਗੱਲਬਾਤ ਕਰਦੇ ਆ।
ਹਾਂਜੀ।
ਆ ਛੱਡਿਓ ਮਾੜਾ ਜਿਹਾ ਇਹਨੂੰ, ਕਹਿੰਦਾ ਤਾਂ ਨਹੀਂ ਕੁਛ?
ਹਾਂਜੀ। ਨਹੀਂ, ਕੁਛ ਨਹੀਂ ਕਰਦਾ ਭਾਜੀ, ਫਰੈਂਡਲੀ ਨੇ ਬਿਲਕੁਲ।
ਹਾਂ, ਇਹਨੂੰ ਫੜਿਓ ਮਾੜਾ ਜਿਹਾ। ਆ ਵਾਈਟ ਡੌਗ ਦੀ ਆਪਾਂ ਜਾਣਕਾਰੀ ਲੈਣੀ ਥੋੜੀ ਜੀ।
ਹਾਂਜੀ।
ਕਿੰਨੀ ਏਜ ਹੈ ਇਹਦੀ?
ਇਹ ਭਾਜੀ ਹੋ ਗਿਆ 2.5 ਸਾਲ ਦਾ।
ਮੇਲ ਫੀਮੇਲ?
ਇਹ ਮੇਲ ਆ ਭਾਜੀ ਇਹ।
ਮੇਲ ਆ।
ਹਾਂਜੀ।
ਤੇ ਇਹਦੇ ਬਾਰੇ ਦੱਸੋ ਤੁਸੀਂ, ਇਹ ਕਿੱਧਰ ਦੀ ਬਰੀਡ ਹੈ, ਇੰਡੀਅਨ ਹੈ ਜਾਂ ਬਾਹਰ ਦੀ ਹੈ?
ਇਹ ਭਾਜੀ ਇਹ ਬਰੀਡ ਸਾਰੀ ਬਾਹਰ ਦੀ ਨੇ ਇਹ।
ਅੱਛਾ ਜੀ।
ਠੀਕ ਹੈ ਜੀ, ਇਹ ਥਾਈਲੈਂਡ ਇੰਪੋਰਟ ਆ ਜੀ।
ਓਕੇ।
ਉਹ ਹੁਣ ਕਰਵਾਇਆ 2 ਮਹੀਨੇ ਪਹਿਲਾਂ, ਇਹ ਪਹਿਲਾਂ ਕਰਾਇਆ ਹੋਇਆ ਹੁਣ।
ਅੱਛਾ, ਇਹ ਪਹਿਲਾਂ ਦਾ ਕਰਵਾਇਆ ਹੋਇਆ।
ਇਹ ਪਹਿਲਾਂ ਦਾ ਕਰਵਾਇਆ ਹੋਇਆ ਜੀ।
ਠੀਕ ਹੈ।
ਇਹਦਾ ਥੋੜ੍ਹਾ ਜਿਹਾ ਕੋਟ ਤੁਹਾਨੂੰ ਘੱਟ ਲੱਗਣ ਅੱਜ, ਇਹ ਕੋਟ ਸ਼ਰੱਡ ਕਰ ਗਿਆ ਹੁਣ।
ਹਾਂਜੀ। ਓਕੇ।
ਇਹ ਹੁਣ ਮਹੀਨੇ ਕੁ ਤੱਕ, ਡੇਢ ਮਹੀਨੇ ਤੱਕ ਇਹਦਾ ਕੋਟ।
ਸ਼ਰੈਡਿੰਗ ਦੇ ਵਿੱਚ ਆ ਹੁਣ ਇਹ।
ਹਾਂਜੀ, ਉਹ ਓਕੇ ਆ ਪ੍ਰੋਪਰ ਉਹ ਤਾਂ।
ਠੀਕ ਹੈ। ਇਹਦੇ ਬਾਰੇ ਥੋੜੀ ਜਾਣਕਾਰੀ ਦਿਓ, ਕਿੱਦਾਂ ਦਾ ਇਹਦਾ ਕੀ ਸੁਭਾਅ ਕਿੱਦਾਂ ਦਾ ਨਾ ਇਹਦਾ?
ਭਾਜੀ ਇਹ ਬਿਲਕੁਲ ਓਕੇ ਜੀ, ਨੇਚਰ ਪੱਖੋਂ ਪੂਰੇ ਵਧੀਆ ਨੇ, ਫਰੈਂਡਲੀ ਹੁੰਦੇ ਨੇ ਇਹ।
ਅੱਛਾ। ਓਕੇ। ਅੱਛਾ ਜੀ।
ਠੀਕ ਆ ਜੀ।
ਠੀਕ ਹੈ।
ਹਾਂਜੀ। ਤੇ ਇਹ ਏਜ 2.5 ਸਾਲ ਦਾ ਹੋ ਗਿਆ ਜੀ ਇਹ।
ਇਹਦੀ ਏਜ ਕਿੰਨੀ ਹੋ ਗਈ? 2.5 ਸਾਲ ਦਾ ਹੋ ਗਿਆ।
ਹਾਂਜੀ।
ਠੀਕ ਹੈ। ਆਈਜ਼ ਕਿਹੜੀ ਹੈ ਇਹਦੀ?
ਆਈਜ਼ ਬਲੂ ਆਈਜ਼ ਨੇ ਭਾਜੀ ਸਾਰੇ ਸਟੱਡ ਆਪਣੇ ਕੋਲ।
ਬਲੂ ਆਈਜ਼ ਦੇ ਵਿੱਚ ਹੈ।
ਹਾਂਜੀ।
ਠੀਕ ਹੈ। ਇਹ ਵੀ ਸ਼ੋਅ ਲੱਗਦਾ?
ਨਹੀਂ ਭਾਜੀ, ਇਹ ਸ਼ੋਅ ਨਹੀਂ ਲੱਗਦੇ, ਸ਼ੋਅ ਲੱਗੂਗਾ ਸਟੈਂਡਰਡ ਕੋਟ husky.
ਅੱਛਾ, ਇਹ ਉਦਾਂ ਹੀ ਸ਼ੋਅ ਵਾਸਤੇ ਨੇ।
ਹਾਂਜੀ, ਵੈਸੇ ਹੀ ਸ਼ੋਅ ਵਾਸਤੇ ਨੇ, ਜਿਵੇਂ ਮੀਟਿੰਗ ਆਉਂਦੀ ਆ, ਜ਼ਿਆਦਾ ਨਾ ਮਾਰਕੀਟ ਵੁਲੀ ਕੋਟ ਦੀ ਜ਼ਿਆਦਾ ਡਿਮਾਂਡ ਆ।
ਠੀਕ ਹੈ। ਓਕੇ।
ਠੀਕ ਆ ਜੀ। ਪਰ ਅਸਲੀ husky, ਹਾਂਜੀ, ਮੀਟਿੰਗ ਇਹਨਾਂ ਦੀ ਹੈਗੀ, ਪੱਪ ਵੀ ਇਹਨਾਂ ਕੋਲ ਆਪਣੇ ਕੋਲ ਹੁੰਦੇ ਨੇ।
ਇਹਦੀ ਮੀਟਿੰਗਾਂ ਵਗੈਰਾ ਕਰਾਉਂਦੇ ਹੋ? ਅੱਛਾ, ਹੁੰਦੇ ਆ।
ਮੀਟਿੰਗ ਵੀ ਆਪਾਂ ਇਹਨਾਂ ਦੀ ਕਰਵਾਉਂਦੇ ਆ, ਜ਼ਿਆਦਾਤਰ ਇਹਨਾਂ ਦੀ ਕੈਸ਼ ਮੀਟਿੰਗ ਕਰਵਾਈ ਦੀ ਆ।
ਠੀਕ ਹੈ।
ਕੋਈ ਵਧੀਆ ਫੀਮੇਲ ਆ ਜਾਵੇ ਇਹਨਾਂ ਦੇ ਮੇਚ ਦੀ, ਮਤਲਬ ਵਧੀਆ ਕੋਟ ਕੋਡ ਹੋਵੇ, ਲੋਕਲ ਹੋਵੇ, ਤਾਂ ਫਿਰ ਆਪਾਂ ਪੱਪ ਦੇ ਦੇਖ ਲੈਂਦੇ, ਅਦਰਵਾਈਜ਼ ਕੈਸ਼ ਦੀ ਕਰਵਾਈ ਦੀ ਆ।
ਓਕੇ। ਇਹਦਾ ਪ੍ਰਾਈਸ ਕੀ ਹੈ?
ਪੱਪ ਪ੍ਰਾਈਸ ਭਾਜੀ, ਜਿਵੇਂ ਕੁੱਤੇ ਇੰਪੋਰਟ ਨੇ, 40, 45, 50 ਇੱਦਾਂ ਚੱਲਦੇ ਨੇ ਭਾਜੀ ਇਹ।
ਓਕੇ ਓਕੇ ਓਕੇ।
ਹਾਂਜੀ।
ਅੱਛਾ, ਇਹਦੀ ਮਤਲਬ ਕੋਸਟਲੀ ਹੁੰਦਾ ਥੋੜਾ ਜਿਹਾ।
ਹਾਂਜੀ, ਥੋੜਾ ਕੋਸਟਲੀ ਹੁੰਦਾ ਵੁਲੀ, ਥੋੜਾ ਕੋਸਟਲੀ ਹੋ ਜਾਂਦਾ।
ਓਕੇ।
ਹਾਂਜੀ।
ਤੇ ਦੂਜੇ ਦਾ ਕੀ ਚੱਲ ਰਿਹਾ ਆਪਣਾ ਰੇਟ ਜਿਹੜਾ ਸਟੈਂਡਰਡ ਕੋਡ?
ਰੇਂਜਰ ਆ ਭਾਜੀ ਬੱਚਾ ਉਹੀ 30, 35।
ਓਕੇ।
ਹਾਂਜੀ, ਰੇਂਜਰ ਦਾ ਬੱਚਾ ਹੁਣ ਆਪਣੇ ਬੱਚੇ ਹੋਏ ਸੀ ਦੋ ਹੁਣ ਰੇਂਜਰ ਦੇ, ਉਹ ਦੋਵੇਂ ਬੱਚੇ ਬੁੱਕ ਨੇ ਭਾਜੀ, 5-6 ਦਿਨ ਦੇ ਹੀ ਹੋਏ ਸੀ ਉਹ।
ਠੀਕ ਹੈ। ਓਕੇ।
ਹਾਂਜੀ।
ਤੇ ਇਹਦਾ ਜੀ ਇਹਦੀ ਕੇਅਰ ਕਿੱਦਾਂ ਕਰਨੀ ਪੈਂਦੀ ਹੈ, ਉਹ ਸੇਮ ਹੀ ਹੈ ਜਾਂ ਕਿ ਫਰਕ ਹੈ?
ਕੇਅਰ ਭਾਜੀ ਥੋੜੀ ਨਹੀਂ, ਥੋੜਾ ਫਰਕ ਦੇਖੋ ਹੈਗਾ।
ਓਕੇ।
ਇਹਦੀ ਹੁਣ ਕੋਟ ਜ਼ਿਆਦਾ, ਇਹਦੀ ਥੋੜੀ ਕੇਅਰ ਜ਼ਿਆਦਾ, ਇਹਨੂੰ ਕੰਘੀ ਜ਼ਿਆਦਾ ਕਰਨੀ ਪੈਂਦੀ ਆ।
ਓਕੇ।
ਕਰਨੀ ਤੁਹਾਨੂੰ ਵੀ ਪੈਂਦੀ ਆ। ਫਿਰ ਇਹ ਥੋੜੀ ਇਹਦੀ ਜ਼ਿਆਦਾ ਦੇਖ ਸੰਭਾਲ ਆ ਉਹਦੀ ਮਤਲਬ।
ਓਕੇ। ਠੀਕ ਹੈ। ਮਤਲਬ ਇਹਦੇ ਕੋਟ ਵਾਸਤੇ ਆਪਾਂ ਨੂੰ ਕੀ ਕਰਨਾ ਪੈਂਦਾ ਜਿਹੜਾ ਕੋਟ ਸੰਭਾਲਣਾ?
ਕੋਟ ਵਾਸਤੇ ਭਾਜੀ ਮੈਂ ਕੋਟ ਦੇ ਪ੍ਰੋਡਕਟ ਆਉਂਦੇ, ਤੁਹਾਡੀ ਡਾਈਟ ਡਿਪੈਂਡ ਕਰਦੀ ਹੈ ਨਾ ਵੀ ਤੁਸੀਂ ਕੀ ਪਾ ਰਹੇ ਹੋ।
ਓਕੇ, ਇਹਨੂੰ ਡਾਈਟ ਵੱਖਰੀ ਲੈਣੀ ਪੈਂਦੀ ਹੈ?
ਥੋੜੀ ਕੋਟ ਦੀ ਨਾਲ ਯੂਜ਼ ਤਾਂ ਕਰਨੀ ਪੈਂਦੀ ਹੈ ਭਾਜੀ। ਦੇਖੋ ਹੁਣ ਮਤਲਬ ਲੌਂਗ ਹੇਅਰ ਨੇ, ਉਹ ਸ਼ਾਈਨ ਰੱਖਣ ਤੇ ਕੋਟ ਲੰਬਾ ਹੋਵੇ ਸੋਹਣਾ ਲੱਗਦਾ ਨਾ, ਬਲਕੀ ਆ ਮਤਲਬ ਦੇਖਣ ਨੂੰ ਸੋਹਣਾ ਲੱਗਦਾ।
ਓਕੇ, ਹਾਂਜੀ, ਓਕੇ, ਠੀਕ ਹੈ,
ਉਹ ਜਿਵੇਂ ਇਹ ਦੇਖਦੇ ਆਪਾਂ ਗੈਂਗਸਟਰ ਦੇਖ ਰਹੇ ਹਾਂ।
ਠੀਕ ਹੈ। ਇਹ ਦਿਖਾਓ ਹੁਣ, ਇਹਦੇ ਬਾਰੇ ਥੋੜੀ ਆਪਾਂ ਗੱਲਬਾਤ ਕਰਦੇ ਹਾਂ, ਨਾਲੇ ਕੋਟ ਦੀ ਗੱਲਬਾਤ ਕਰਦੇ ਰਵਾਂਗੇ।
ਹਾਂਜੀ, ਆਪਣੀ
ਇਹ ਜਿਹੜਾ ਤੁਸੀਂ ਕਦੋਂ ਲੈ ਕੇ ਆਏ ਹੋ ਇਹਨੂੰ?
ਇਹਨੂੰ ਭਾਜੀ ਹੋ ਗਏ 2 ਕੁ ਮਹੀਨੇ ਜੀ।
ਸਾਈਡ ਤੋਂ।
ਹਾਂਜੀ, ਕੋ husky ਮੇਰੇ ਕੋਲ ਪਹਿਲਾਂ ਵੀ ਉਹ ਥੋੜੀ ਹਾਈਟ ਘੱਟ ਸੀ ਉਹਨਾਂ ਦੀ, ਇਹ ਥੋੜਾ ਜਿਹਾ ਜ਼ਿਆਦਾ ਵੱਡੀ ਹਾਈਟ 'ਚ ਮੰਗਾਇਆ, ਜਿਵੇਂ ਵਾਈਟ ਦੀ ਹਾਈਟ ਜ਼ਿਆਦਾ ਨਾ।
ਅੱਛਾ, ਇਹਨੂੰ 2 ਮਹੀਨੇ ਹੋ ਗਏ। ਅੱਛਾ, ਓਕੇ ਓਕੇ, ਇੱਧਰ।
ਹਾਂਜੀ,
ਅੱਛਾ, ਇਹਦਾ ਇਹ ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲੇ ਆਏ ਨੂੰ?
ਇਹ ਮੈਨੂੰ ਹੋ ਗਏ ਭਾਜੀ 2 ਕੁ ਮਹੀਨੇ ਦੇ ਕੋਲ ਆਏ ਮੇਰੇ ਕੋਲ।
2 ਮਹੀਨੇ ਹੋ ਗਏ।
ਹਾਂਜੀ ਹਾਂਜੀ, ਸੁਭਾਅ ਬੜਾ ਵਧੀਆ ਭਾਜੀ।
ਕਿੱਦਾਂ ਦਾ ਸੁਭਾਅ ਇਹਦਾ? ਫਰੈਂਡਲੀ ਆ ਪੂਰਾ?
ਹਾਂਜੀ ਹਾਂਜੀ, ਪਹਿਲਾਂ ਤਾਂ ਡਰ ਗਿਆ ਸੀ ਇੱਧਰਲਾ ਮਾਹੌਲ ਦੇਖ ਕੇ ਨਾ, ਡੰਗਰ ਗਾਵਾਂ ਦੇਖ ਕੇ, ਤੇ ਹੁਣ ਓਕੇ ਆ।
ਅੱਛਾ, ਠੀਕ ਹੈ। ਕੀ ਨਾਂ ਇਹਦਾ?
ਇਹ ਗੈਂਗਸਟਰ ਆ ਜੀ।
ਗੈਂਗਸਟਰ। ਗੈਂਗਸਟਰ ਦਾ ਕੰਮ ਕਰਦਾ ਇਹ ਹੈ?
ਹਾਂ,
ਬੜਾ ਕੱਬਾ ਨਾਂ ਰੱਖਿਆ ਤੁਸੀਂ ਨੇ, ਹੈ?
ਨਾ ਕੱਬਾ ਪਰ ਹੈ।
ਅੱਛਾ, ਅਗਰੈਸਿਵ ਤਾਂ ਨਹੀਂ ਹੈ ਜਮਾ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਪੂਰਾ ਫਰੈਂਡਲੀ ਹੈ।
ਹਾਂਜੀ ਹਾਂਜੀ, ਬੱਚੇ ਨਾਲ ਤੁਹਾਡੇ ਸਾਹਮਣੇ ਹੀ ਦੇਖੋ ਕਿੰਨੀਆਂ ਫੋਟੋਆਂ ਹੋ ਰਹੀਆਂ ਨੇ, ਕਿੰਨੀਆਂ ਫੀਡ।
ਬੱਚਿਆਂ ਨਾਲ ਕਿੱਦਾਂ ਰਹਿੰਦਾ? ਠੀਕ ਹੈ। ਕੀ ਡਾਈਟ ਦੇ ਰਹੇ ਇਹਨੂੰ ਆਪਾਂ?
ਡਾਈਟ ਭਾਜੀ ਇਹਨਾਂ ਦੀ ਫੀਡ ਹੋ ਗਈ, ਘਰ ਦੀ ਡਾਈਟ ਹੋ ਗਈ, ਦਹੀਂ, ਲੱਸੀ, ਰੋਟੀ, ਮਲਟੀਵਿਟਾਮਿਨ, ਕੈਲਸ਼ੀਅਮ ਤੇ ਕੋੜ ਵਾਸਤੇ ਜੋ ਵੀ ਪ੍ਰੋਡਕਟ ਆਉਂਦੇ ਨੇ ਆਪਾਂ ਸਾਰੇ ਯੂਜ਼ ਕਰਦੇ ਹਾਂ।
ਜਿੱਦਾਂ ਤੁਸੀਂ ਬਾਹਰੋਂ ਇੰਪੋਰਟ ਕਰਵਾਇਆ ਕਹਿੰਦੇ ਹੋ, ਇਹਦਾ ਵੈਦਰ ਦਾ ਕਿੱਦਾਂ ਹੁੰਦਾ ਵੀ ਇੱਧਰ ਆ ਕੇ ਐਡਜਸਟ ਹੁੰਦਾ?
ਹਾਂਜੀ ਹਾਂਜੀ, ਵੈਦਰ ਦਾ ਭਾਜੀ ਦੇਖੋ ਥੋੜਾ ਜਿਹਾ ਚੱਕਰ ਤਾਂ ਪੈਂਦਾ ਹੀ ਹੈ ਨਾ, ਜਿਵੇਂ ਹੁਣ ਟਾਈਮ ਸਹੀ ਸੀ।
ਕੀ ਜ਼ਿਆਦਾ ਕੀ ਦਿੱਕਤ ਆਉਂਦੀ ਹੈ?
ਜ਼ਿਆਦਾ ਹੁਣ ਆਪਣੀ ਗਰਮੀ ਜ਼ਿਆਦਾ ਰਹਿੰਦੀ ਹੈ, ਠੰਡ ਜ਼ਿਆਦਾ ਠੰਡ ਹੁੰਦੀ ਹੈ, ਉਹ ਠੀਕ ਆ, ਮੌਸਮ ਠੀਕ ਹੈ ਇਹਨਾਂ ਲਈ।
ਹਾਂਜੀ, ਠੀਕ ਹੈ। ਤੇ ਉਧਰ ਦੇ ਡਾਈਟ ਤੇ ਇੱਧਰਲੀ ਡਾਈਟ ਦੇ ਵਿੱਚ ਕਿੰਨਾ ਡਿਸਟੈਂਸ ਇਹਦਾ ਹੁੰਦਾ ਕੋਈ?
ਜ਼ਿਆਦਾ ਹੁਣ ਚਾ ਚਿਕਨ ਯੂਜ਼ ਕਰਦੇ ਨੇ ਉਹ, ਆਪਾਂ ਹੁਣ ਚਿਕਨ ਨਹੀਂ ਯੂਜ਼ ਕਰਦੇ।
ਓਕੇ, ਆਪਾਂ ਅੱਛਾ, ਵਿਦਆਊਟ ਚਿਕਨ ਚੱਲਦਾ ਤੁਹਾਡੇ ਕੋਲੇ?
ਆ ਤੁਹਾਡੇ ਸਾਹਮਣੇ ਮੇਰੇ ਕੋਲ। ਹਾਂ, ਵਿਦਆਊਟ ਚਿਕਨ ਭਾਜੀ ਡਾਈਟ ਹੈ ਦੀ। ਇੱਕ ਟਾਈਮ ਡਾਈਟ ਪਾਉਂਦਾ, ਦੇਖੋ ਭਾਜੀ ਬਾਡੀ weight ਚੈੱਕ ਕਰੋ।
ਫਿਰ ਹੋਰ ਕੀ ਡਾਈਟ ਦੇ? ਇੱਕ ਟਾਈਮ, ਇੱਕ ਟਾਈਮ।
ਹਾਂਜੀ, ਇਹਦਾ ਹੈਗਾ 45 45।
ਕਿੰਨਾ weight ਹੈ ਇਹਦਾ? 45। ਨਹੀਂ, ਇਹਦਾ ਸਟਰਕਚਰ ਦੇਖ ਕੇ ਤਾਂ ਇਹ ਲੱਗ ਰਿਹਾ ਵੀ ਇੱਕ ਟਾਈਮ ਡਾਈਟ ਨਾਲ ਇਹਦਾ ਕਿਵੇਂ ਰੱਜੂਗਾ।
ਭਾਜੀ ਤੁਸੀਂ ਯਕੀਨ ਨਹੀਂ ਮੰਨੋਗੇ, ਕੈਮਰਾ ਚੈੱਕ ਕਰਾ ਦੂੰ ਕੈਨਲ ਦਾ।
ਓਕੇ
ਇੱਕ ਟਾਈਮ ਡਾਈਟ ਪਾਉਣਾ, ਤੁਹਾਡੇ ਸਾਹਮਣੇ ਕੰਡੀਸ਼ਨ।
ਓਕੇ, ਫਿਰ ਇੱਕ ਟਾਈਮ ਕਿੰਨੀ ਡਾਈਟ ਦਿੰਦੇ ਹੋ?
ਡਾਈਟ ਅੱਧਾ ਕਿਲੋ ਭਾਜੀ ਫੀਡ ਇਹਦੀ, ਤੇ ਬਾਕੀ ਰੋਟੀ ਹੋ ਗਈ ਘਰ ਦੀ, ਦਹੀਂ ਹੋ ਗਿਆ, ਲੱਸੀ ਹੋ ਗਈ, ਮਿਕਸ ਕਰਕੇ।
ਓਕੇ ਓਕੇ। ਅੱਛਾ, ਰੋਟੀ ਵੀ ਦਿੰਦੇ ਹੋ ਇਹਨੂੰ?
ਹਾਂਜੀ, ਰੋਟੀ ਸਾਰੇ ਉਹਨੂੰ।
ਕੋਈ ਦੁੱਧ ਵਗੈਰਾ?
ਹਾਂਜੀ, ਦੁੱਧ ਨਹੀਂ, ਦਹੀਂ ਦਹੀਂ।
ਦੁੱਧ ਵਗੈਰਾ? ਦਹੀਂ ਦੇ ਦਾ।
ਹਾਂਜੀ ਹਾਂਜੀ,
ਦਹੀਂ ਦੀ ਕੁਆਂਟੀਟੀ ਕਿੰਨੀ ਦੇ ਦਿੰਦੇ ਹੋ?
ਦਹੀਂ ਭਾਜੀ ਉਹ ਕਿਲੋ, 1 ਕਿਲੋ ਇਹ ਖਾ ਜਾਂਦੇ ਨੇ।
1 ਕਿਲੋ ਦਹੀਂ ਖਾ ਜਾਂਦਾ।
ਹਾਂਜੀ ਹਾਂਜੀ
ਅੱਛਾ, ਫਿਰ ਜਦੋਂ ਆਪਾਂ ਸ਼ਾਮ ਨੂੰ ਆਪਾਂ ਡੇਲੀ ਆਪਾਂ ਵੀ ਦੋ ਟਾਈਮ ਤਾਂ ਖਾਣੀ ਹੈ ਨਾ, ਤੇ ਫਿਰ ਇਹ ਕਿਵੇਂ ਸਾਰਦਾ ਸ਼ਾਮ ਨੂੰ?
ਹਾਂਜੀ ਹਾਂਜੀ। ਭਾਜੀ ਮੇਰੇ ਜਿੰਨੇ ਵੀ ਡੌਗ ਨੇ, ਚਾਹੇ ਮੇਰੇ ਕੋਲ ਬਾਡੀ ਐਕਸ ਨੇ, ਤੁਸੀਂ ਉਹ ਵੀ ਦੇਖੇ ਨੇ, ਉਹ ਸਾਰੇ ਕੋਈ 50 60 kg ਦੇ ਨੇ, ਉਹ ਸਾਰੇ ਇੱਕ ਟਾਈਮ ਹੀ ਪਾਉਣਾ।
ਓਕੇ, ਹਾਂਜੀ, ਓਕੇ, ਠੀਕ ਹੈ,
ਇੱਕ ਟਾਈਮ ਦੇ ਵਿੱਚ ਆਪਾਂ ਸਾਰਾ ਇਹਨੂੰ ਦੇ ਦਈਦਾ ਕੰਪਲੀਟ ਡਾਈਟ।
ਓਕੇ
ਜ਼ਿਆਦਾ ਦੋ ਟਾਈਮ ਹੁੰਦਾ ਡੌਗ ਨਹੀਂ ਖਾਂਦੇ ਹੈਗੇ, ਉਹ ਬੇਕਦਰੀ ਜ਼ਿਆਦਾ ਹੁੰਦੀ ਆ ਫੀਡ ਦੀ, ਫੂਡ ਦੀ।
ਓਕੇ ਓਕੇ। ਮੰਨ ਲਓ ਜੇ ਇੱਕ ਟਾਈਮ ਦਿੰਦੇ ਖੋਲ ਕੇ ਖਾਣਾ ਖਾਂਦੇ ਆ।
ਹਾਂ, ਇੱਕ ਹੋਰ ਗੱਲ ਆ, ਸੰਡੇ ਨੂੰ ਮੈਂ ਬਿਲਕੁਲ ਪਾਉਂਦਾ ਨਹੀਂ, ਫਾਸਟਿੰਗ ਹੁੰਦੀ ਆ।
ਓਕੇ, ਇਹ ਕੀ ਵਰਤ ਰਖਾਉਣੇ ਇਹਨਾਂ ਦਾ?
ਹਾਂਜੀ, ਫਾਸਟਿੰਗ ਹੁੰਦੀ ਇਹਨਾਂ ਦੀ।
ਓਕੇ, ਉਹਦਾ ਕੀ ਬੈਨੀਫਿਟ ਹੈ?
ਹਾਂਜੀ, ਬੈਨੀਫਿਟ ਭਾਜੀ ਡੌਗ ਖੁਸ਼ ਹੋ ਕੇ ਖਾਂਦੇ, ਤੁਹਾਡੇ ਸਾਹਮਣੇ ਨੇ।
ਓਕੇ, ਵੀ ਮੰਨ ਲਓ ਜਦੋਂ ਨੈਕਸਟ ਟਾਈਮ ਖਾਣਗੇ।
ਹਾਂਜੀ, ਇਹ ਨਹੀਂ ਹੈਗਾ ਹੁਣ ਰੇਂਜਰ ਆਪਾਂ ਸ਼ੋਅ ਕਰਦੇ ਆ ਵੀ ਆ ਵੀ ਰੇਂਜਰ ਦੀ ਕੋਈ ਸਪੈਸ਼ਲ ਡਾਈਟ ਆ, ਸੇਮ ਡਾਈਟ ਇਹਦੀ ਆ ਰੇਂਜਰ ਦੀ ਜੋ ਇਹਨਾਂ ਦੀ ਆ।
ਹਾਂਜੀ, ਠੀਕ ਹੈ, ਠੀਕ ਹੈ।
ਕੰਡੀਸ਼ਨ ਤੁਸੀਂ ਰੇਂਜਰ ਦੀ ਚੈੱਕ ਕਰ ਲਓ, ਦੇਖ ਲਓ।
ਅੱਛਾ, ਹੁਣ ਥੋੜ੍ਹੀ ਜਿਹੀ ਕੋਟ ਦੀ ਆਪਾਂ ਹੋਰ ਗੱਲ ਕਰਦੇ ਹਾਂ। ਜਿਹੜਾ ਕੋਟ ਦੀ ਸੰਭਾਲ ਵਾਸਤੇ ਕੀ ਯੂਜ਼ ਕਰ ਰਹੇ ਹੋਗੇ?
ਹਾਂਜੀ ਭਾਜੀ, ਪ੍ਰੋਡਕਟ ਨੇ ਜਿਹੜੇ ਸਪਲੀਮੈਂਟ ਨੇ ਆਪਾਂ, ਹਾਂ ਜੀ, ਉਹੀ ਜ਼ਿਆਦਾ ਯੂਜ਼ ਕਰਦੇ ਹਾਂ।
ਅੱਛਾ, ਸਪਲੀਮੈਂਟ ਹੀ ਹੈ। ਓਕੇ, ਇਹ ਖਾਣ ਪੀਣ ਵਾਲੇ ਹੁੰਦੇ ਆ ਜਾਂ ਇਹਨੂੰ ਉਦਾਂ ਕੀ ਵਾਸ਼ ਕਰਨ ਵਾਲਾ?
ਨਹੀਂ, ਖਾਣ ਪੀਣ ਵਾਲੇ ਲਾਉਣ ਵਾਲੇ ਤਾਂ ਹੁੰਦੇ ਨੇ, ਆਪਾਂ ਸ਼ੋਅ ਮੈਂ ਸ਼ੋਅ ਚ ਕਰਨਾ ਹੋਵੇ, ਜਿਵੇਂ ਹੁਣ ਲਾਉਣਾ ਹੋਵੇ, ਜਿਵੇਂ ਸਪਰੇਅ ਆਉਂਦੀਆਂ ਨੇ, ਉਹ ਚੀਜ਼ਾਂ ਅਲੱਗ ਨੇ।
ਹਾਂਜੀ ਹਾਂਜੀ, ਓਕੇ। ਇੱਕ ਚੀਜ਼ ਹੋਰ ਹੈ, ਮਤਲਬ ਜਿਹੜਾ ਇਹਦਾ ਡੇਲੀ ਕੰਬ ਕਰਨਾ ਪੈਂਦਾ ਇਹਨੂੰ?
ਭਾਜੀ, ਹੁਣ ਆਪਣੇ ਦੋ ਬੰਦੇ ਨੇ ਇਹਨਾਂ ਡੌਗ ਤੇ, ਉਹਨਾਂ ਦਾ ਕੰਮ ਇਹੀ ਆ।
ਹਾਂਜੀ, ਬਸ ਵੀ ਸਾਫ।
ਉਹਨਾਂ ਨੂੰ ਕਿਹਾ ਹੋਇਆ ਡੇਲੀ ਤੁਸੀਂ ਇਹਨਾਂ ਦੇ ਕੁਛ ਆਵੇ ਨਾ ਆਵੇ, ਤੁਸੀਂ ਡੇਲੀ ਕੰਘਾ ਕਰਨਾ ਹੀ ਕਰਨਾ।
ਓਕੇ, ਤੇ ਅੱਛਾ, ਇਹਦੀ ਮੀਟਿੰਗ ਵਗੈਰਾ ਕਰਵਾਈ, ਰਿਜ਼ਲਟ ਕੀ ਆ ਰਿਹਾ?
ਮੇਰੇ ਕੋਲ 6-7 ਸਟੱਡ ਨੇ husky ਦੇ ਜੀ। ਹਾਂਜੀ। ਹਾਂਜੀ, ਮੀਟਿੰਗ ਵੀ ਚੱਲਦੀ ਹੈ ਜੀ। ਇਹਦੀ ਰਿਜ਼ਲਟ ਭਾਜੀ, ਚਾਰ ਫੀਮੇਲਾਂ ਮੇਟ ਕਰਵਾਈਆਂ ਨੇ, ਚਾਰੇ ਕਨਸੀਵ ਨੇ ਇਹਦੀਆਂ।
ਓਕੇ, ਤੇ ਇਹਦੀ, ਅੱਛਾ, ਇਹਦੀ ਪ੍ਰਾਈਸ ਵੱਖਰੀ ਹੈ ਜਾਂ ਸੇਮ ਹੀ ਰੱਖੀ ਹੈ?
ਹਾਂਜੀ। ਤੇ ਥੋੜੇ ਦਿਨਾਂ ਵਿੱਚ ਬੱਚੇ ਆਉਣ ਵਾਲੇ ਨੇ। ਨਹੀਂ ਭਾਜੀ, ਵੱਖਰੀ ਹੈ ਤੇ ਵੱਖਰੀ ਹੈ ਭਾਜੀ।
ਇਹਦੀ ਕੀ ਪ੍ਰਾਈਸ ਹੈ?
ਇਹ ਭਾਜੀ ਇਹਦਾ ਉਹੀ ਸੇਮ 40 ਤੋਂ 50 ਹਜ਼ਾਰ ਦੀ ਰੇਂਜ 'ਚ ਬੱਚਾ ਇਹਦਾ।
ਓਕੇ
ਠੀਕ ਆ, ਮੀਟਿੰਗ ਫੀਸ ਇਹਦੀ 35,000 ਰੁਪਈਆ।
ਓਕੇ,
ਹਾਂਜੀ, ਬਾਕੀ ਦੱਸਿਆ ਵੀ ਜੇ ਕੋਈ ਫੀਮੇਲ ਚੰਗੀ ਆ, ਕੋਈ ਲੋਕਲ ਆ, ਫਿਰ ਆਪਾਂ ਦੇਖ ਵੀ ਲੈਂਦੇ ਆ ਵੀ ਕੋਈ ਚੱਕਰ ਨਹੀਂ।
ਹਾਂ, ਜੇ ਤੁਹਾਨੂੰ ਲੱਗਦਾ ਵੀ ਕੁਆਲਿਟੀ ਸਟਰਕਚਰ ਇਹਦੇ ਨਾਲ ਦਾ ਹੈਗਾ, ਹਾਂ, ਵੀ ਇਹਦੇ ਲੈਵਲ 'ਚ ਜੇ ਫੀਮੇਲ ਆਉਂਦੀ ਆ।
ਹਾਂਜੀ ਹਾਂਜੀ, ਵੀ ਆਪਾਂ ਨੂੰ ਕੋਈ ਵਧੀਆ ਚੀਜ਼ ਮਿਲ ਸਕਦੀ ਹੈ ਨਾ ਤੋਂ। ਹਾਂਜੀ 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 ਹਾਂਜੀ
ਠੀਕ ਹੈ। ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ, ਬੱਚਾ ਪਰਚੇਜ ਕਰਨਾ ਹੁੰਦਾ ਹਨਾ, ਜਾਂ ਕੋਈ ਮੀਟਿੰਗ ਵਗੈਰਾ ਕਰਵਾਉਣੀ ਹੁੰਦੀ ਹੈ ਤਾਂ?
ਹਾਂਜੀ ਹਾਂਜੀ, ਬਿਲਕੁਲ ਜੀ। ਕੋਈ ਬੱਚਾ ਪਰਚੇਜ ਕਰਨਾ, ਉਹ ਵੀ ਮਿਲੂ ਤੁਹਾਨੂੰ, ਜਿੱਥੇ ਆਲ ਓਵਰ ਇੰਡੀਆ ਡਿਲੀਵਰੀ ਅਵੇਲੇਬਲ ਆ।
ਹਾਂ, ਓਕੇ।
ਠੀਕ ਆ ਜੀ।
ਤੇ ਇੱਕ ਚੀਜ਼ ਹੋਰ ਦੱਸਾਂ ਨਾ ਵੀ ਮੀਟਿੰਗ ਕਰਵਾਉਣੀ ਹੈ ਜੇ, ਉਹਦੇ ਵਾਸਤੇ ਪਹਿਲਾਂ ਕੋਈ ਤੁਸੀਂ ਉਹਦਾ ਕੋਈ ਚੈੱਕਅਪ ਵਗੈਰਾ ਹੁੰਦਾ, ਇਹਦੀ ਗੱਲਬਾਤ?
ਭਾਜੀ, ਜਦੋਂ ਮੀਟਿੰਗ ਆਪਾਂ ਕਰਵਾਉਂਦੇ ਆ, P4 progesterone ਦਾ ਟੈਸਟ ਆਉਂਦਾ, ਜ਼ਿਆਦਾਤਰ ਰეკਮੈਂਡ ਮੈਂ ਉਹ ਕਰਦਾ ਵੀ ਤੁਸੀਂ ਪਲੀਜ਼ ਉਹ ਕਰਵਾ ਕੇ ਲੈ ਕੇ ਆਓ, ਤੁਹਾਨੂੰ 99% ਰਿਜ਼ਲਟ ਮਿਲੂਗਾ।
ਹਾਂਜੀ, ਰਿਜ਼ਲਟ ਵਧੀਆ ਆਊ।
ਹਾਂਜੀ, ਬਿਲਕੁਲ ਜੀ।
ਠੀਕ ਹੈ। ਲਓ ਮਿੱਤਰੋ, ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਬਾਈ ਦਾ ਨੰਬਰ ਤੁਹਾਨੂੰ ਦੇ ਦੇਣਾ। ਬਾਈ ਜੀ, ਤੁਸੀਂ ਆਪਣਾ ਕੰਟੈਕਟ ਨੰਬਰ ਦੇ ਦਿਓ
ਮੇਰਾ ਨੰਬਰ ਹੈਗਾ ਜੀ 9781801641, 97818 01641, ਗਿੱਲ ਕੈਨਲ ਜੀ।
ਜੀ, ਰਿਪੀਟ ਕਰ ਦਿਓ। ਤੇ ਲੋਕੇਸ਼ਨ?
ਲੋਕੇਸ਼ਨ ਹੈਗੀ ਗਿੱਲ ਕੈਨਲ, ਮਲੇਰਕੋਟਲਾ ਰੋਡ, ਨੀਅਰ ਆਪਣੇ ਵਿਲੇਜ ਜ਼ਰਗੜੀ, ਡਿਸਟ੍ਰਿਕਟ ਲੁਧਿਆਣਾ।
ਓਕੇ ਜੀ। ਲਓ ਜੀ, ਗਿੱਲ ਕੈਨਲ ਦਾ ਨੰਬਰ ਤੁਹਾਨੂੰ ਦਿੱਤਾ, ਕਿਸੇ ਨੂੰ ਜ਼ਰੂਰਤ ਆ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਐਨੀ ਟਾਈਮ ਤੁਸੀਂ ਕਾਲ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ, ਬੱਚਾ ਵੀ ਪਰਚੇਜ ਕਰ ਸਕਦੇ ਹੋ।
ਬਿਲਕੁਲ ਜੀ।
ਮੀਟਿੰਗ ਦੀ ਜ਼ਰੂਰਤ ਆ, ਸਟੱਡ ਤੁਹਾਨੂੰ ਦਿਖਾਤੇ, ਇੰਪੋਰਟ ਦੇ ਦੋਨੋਂ ਸਟੱਡ ਇਹਨਾਂ ਕੋਲ ਹੈਗੇ ਆ, ਹੋਰ ਵੀ ਇਹਨਾਂ ਕੋਲ ਸਟੈਂਡਰਡ ਕੋਡ ਤੇ ਬੋਡੀ ਐਸ ਵਗੈਰਾ ਹੈਗੇ ਆ।
ਫਿਲਹਾਲ ਉਰੇ ਤਿੰਨ ਲੈ ਕੇ ਆਂਦੇ, ਉਹ ਆਪਕੋ 6-7 ਸਟੱਡ ਨੇ husky ਦੇ।
ਠੀਕ ਆ ਜੀ।
ਹਾਂਜੀ।
ਤੇ ਜਦੋਂ ਵੀ ਤੁਸੀਂ ਕਾਲ ਕਰਕੇ ਕੰਟੈਕਟ ਕਰ ਸਕਦੇ ਹੋ, ਕੋਈ ਜਾਣਕਾਰੀ ਲੈਣੀ ਆ, ਬੱਚਾ ਪਰਚੇਜ ਕਰਨਾ ਤੇ ਮੀਟਿੰਗ ਕਰਾਉਣੀ ਆ, ਕਰਵਾ ਸਕਦੇ ਹੋ। ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ।
Okay, thank you sir.
Okay ਜੀ।